ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਕਿ ਸੱਚਮੁੱਚ ਆਮ ਆਦਮੀ ਪਾਰਟੀ ਜਿਹੜੀ ਹੈ ਦਿੱਲੀ ਤੋਂ ਚੱਲ ਰਹੀ ਹੈ? ਕਿ ਸੱਚਮੁੱਚ ਪੰਜਾਬ ਦੇ ਵਿੱਚ ਕੋਈ ਵੀ ਡਿਸੀਜਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਨਹੀਂ ਲੈ ਸਕਦੇ? ਕਿ ਸੱਚਮੁੱਚ ਜਿਹੜੇ ਨੇ ਵਿਰੋਧੀ ਪਾਰਟੀਆਂ ਵੱਲੋਂ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਡੰਮੀ ਕਹਿ ਕੇ ਵਾਰ-ਵਾਰ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਇਨਸਲਟ ਕੀਤੀ ਜਾਂਦੀ ਹੈ? ਕਿਉਂਕਿ ਹਰ ਇੱਕ ਦੀ ਜ਼ੁਬਾਨ ਉੱਤੇ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਆਪ ਕੋਈ ਵੀ ਡਿਸੀਜਨ ਨਹੀਂ ਲੈ ਸਕਦੇ। ਆਮ ਆਦਮੀ ਪਾਰਟੀ ਦੇ ਕਈ ਜਿਹੜੇ ਨੇ ਵਿਧਾਇਕ ਇਸ ਉੱਤੇ ਗੱਲਬਾਤ ਕਰ ਚੁੱਕੇ ਨੇ। ਖੁਦ ਪਠਾਨ ਮਾਜਰਾ ਦੀ ਇਹ ਜ਼ੁਬਾਨ ਹੈ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਕਿਸੇ ਤਰ੍ਹਾਂ ਦਾ ਕੋਈ ਡਿਸੀਜਨ ਨਹੀਂ ਲੈ ਸਕਦੇ, ਨਾ ਹੀ ਆਮ ਆਦਮੀ ਪਾਰਟੀ ਦਾ ਆਪਣਾ ਕੋਈ ਵਿਧਾਇਕ ਮੰਤਰੀ ਲੈ ਸਕਦਾ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਨੂੰ ਲੈ ਕੇ ਕੁਲਦੀਪ ਧਾਲੀਵਾਲ ਨੇ ਵੀ ਜਿਹੜੀ ਹੈ ਇਹ ਗੱਲ ਕੀਤੀ ਹੈ, ਯਾਨੀ ਕਿ ਜਿੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਪਦੇ ਵਿਧਾਇਕ ਮੰਤਰੀ ਜਿਹੜੇ ਨੇ ਇਹ ਗੱਲਾਂ ਬੋਲਦੇ ਸਾਹਮਣੇ ਆ ਰਹੇ ਨੇ, ਕਈਆਂ ਵਲੰਟੀਅਰਸ ਵੱਲੋਂ ਵੀ ਕਿਹਾ ਗਿਆ ਹੈ ਕਿ ਜਿਹੜੀ ਹੈ ਦਿੱਲੀ ਲੋਬੀ ਵਾਲੇ ਸਰਕਾਰ ਚਲਾ ਰਹੇ ਨੇ, ਯਾਨੀ ਕਿ ਅਰਵਿੰਦ ਕੇਜਰੀਵਾਲ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਿਰਫ ਇੱਕ ਲੱਕੜ ਦੀ ਮੋਹਰ ਵਰਤੀ ਜਾਂਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਆਉਂਦੀ ਹੈ, ਕੋਈ ਅੜਚਣ ਪੈਂਦੀ ਹੈ, ਤਾਂ ਦਿੱਲੀ ਵਾਲਿਆਂ ਤੋਂ ਬਿਨਾਂ ਆਗਿਆ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸੇ ਤਰ੍ਹਾਂ ਦੇ ਵੀ ਕੋਈ ਹੱਲ ਨਹੀਂ ਕੱਢਦੇ। ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਆਈ, ਉਹ ਦਿੱਲੀ ਤੋਂ ਆਈ। ਜਿਹੜੇ ਹੜ੍ਹ ਪ੍ਰਭਾਵਿਤ ਲੋਕ ਹੋਏ, ਜਿਨ੍ਹਾਂ ਲੋਕ ਬੇਘਰ ਹੋ ਗਏ, ਲੋਕਾਂ ਦੀਆਂ ਜ਼ਮੀਨਾਂ ਫਸਲਾਂ ਡੁੱਬ ਗਈਆਂ, ਘਰ ਰੁੜ ਗਏ, ਪਸ਼ੂ ਰੁੜ ਗਏ, ਲੇਕਿਨ ਉਹਦੇ ਉੱਤੇ ਮੁਆਵਜ਼ਾ ਨਹੀਂ ਦਿੱਤਾ ਗਿਆ। ਉਹਦੇ ਵਿੱਚ ਵੀ ਦਿੱਲੀ ਲੋਬੀ ਵਾਲਿਆਂ ਦਾ ਨਾਮ ਨਿਕਲ ਕੇ ਆਇਆ। ਜੇਕਰ ਪਿਛਲੇ 3, 3.5 ਸਾਲਾਂ ਦਾ ਡਾਟਾ ਫਰੋਲ ਲਿਆ ਜਾਵੇ ਤਾਂ ਹਰ ਇੱਕ ਚੀਜ਼ ਦਿੱਲੀ ਤੋਂ ਲਿਆਂਦੀ ਹੋਈ ਪੰਜਾਬ ਦੇ ਵਿੱਚ ਇਸਤੇਮਾਲ ਕੀਤੀ ਜਾ ਰਹੀ ਹੈ, ਯਾਨੀ ਕਿ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਧਾਨ, ਇੰਚਾਰਜ, OSD, ਉਹ ਵੀ ਦਿੱਲੀ ਤੋਂ ਲਿਆ ਕੇ ਲਗਾਏ ਜਾ ਰਹੇ ਨੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਹਰ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਉਹਨਾਂ ਦੇ ਆਪਦੇ ਦਿੱਲੀ ਲੋਬੀ ਵਾਲੇ ਲੋਕਾਂ ਤੋਂ ਬਿਨਾਂ ਪੰਜਾਬ ਦੇ ਵਿੱਚ ਪੱਤਾ ਨਹੀਂ ਹਿਲਦਾ।
ਪੰਜਾਬ ਜਿਹੜਾ ਹੈ ਇਸ ਟਾਈਮ ਦਿੱਲੀ ਲੋਬੀ ਵਾਲਿਆਂ ਦੇ ਹੱਥ ਦੇ ਵਿੱਚ ਜਿਹੜਾ ਹੈ ਸਿਮਟਿਆ ਹੋਇਆ ਹੈ। ਜੇਕਰ ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਈਏ ਤਾਂ ਹਮੇਸ਼ਾ ਸਰਕਾਰਾਂ ਤਾਂ ਪੰਜਾਬ ਤੇ ਦਿੱਲੀ ਵਾਲਿਆਂ ਨੇ ਹੀ ਰਾਜ ਕੀਤਾ ਹੈ, ਲੇਕਿਨ ਇਸ ਸਰਕਾਰ ਕੋਲੋਂ ਕੁਝ ਉਮੀਦ ਲਗਾਈ ਗਈ ਸੀ ਕਿ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਮ ਲੋਕਾਂ ਦੇ ਦਰਦ ਨੂੰ ਜਾਣਨਗੇ, ਦਰਦ ਨੂੰ ਪਹਿਚਾਨਣਗੇ, ਲੇਕਿਨ ਉੱਥੇ ਵੀ ਦਿੱਲੀ ਲੋਬੀ ਵਾਲਿਆਂ ਨੇ ਹੀ ਰਾਜ ਕੀਤਾ। ਹੁਣ ਇਹਦੇ ਉੱਤੇ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸਾਹਮਣੇ ਨਿਕਲਦਾ ਆ ਰਿਹਾ ਹੈ। ਪਹਿਲਾਂ ਤੁਹਾਨੂੰ ਉਹ ਬਿਆਨ ਸੁਣਾਉਣੇ ਆ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਕੀ ਕਹਿ ਰਹੇ ਨੇ, ਉਸ ਤੋਂ ਬਾਅਦ ਉਹਦੇ ਤੇ ਗੱਲ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬਿਆਨ ਤੇ ਸੁਖਬੀਰ ਸਿੰਘ ਬਾਦਲ ਨੇ ਇੱਕ ਪੱਤਰਕਾਰ ਨੂੰ ਜਿਹੜਾ ਹੈ ਆਪਣਾ ਇੱਕ ਬਿਆਨ ਦਿੱਤਾ ਹੈ, ਜਿਸ ਬਿਆਨ ਵਿੱਚ ਉਹਨਾਂ ਨੇ ਕਹਿ ਰਹੇ ਨੇ ਕਿ ਦਿੱਲੀ ਲੋਬੀ ਵਾਲਿਆਂ ਦੀ ਸਰਕਾਰ ਹੈ ਤੇ ਦਿੱਲੀ ਲੋਬੀ ਤੋਂ ਹੀ ਚੱਲਦੀ ਹੈ।
ਮੈਂ ਹੈਰਾਨ ਹੈ ਬੰਦੇ ਦੀ ਜਿਹਨੇ ਆਪਣੇ ਆਪ ਨੂੰ ਇਸ ਬਣਾਈ ਕਿ ਲੋਕੀ ਇਹਨੂੰ ਮੁੱਖ ਮੰਤਰੀ ਕਹਿ ਸਕਣ। ਕਿੰਨਾ ਕੰਮ ਤੇ ਚੱਲ ਰਿਹਾ ਜਿਹੜਾ ਹੋ ਰਿਹਾ, ਇਹਨਾਂ ਕੋਲ ਰਿਪੋਰਟ ਮੰਗੀ ਸੀ, ਰਿਪੋਰਟ ਮੰਗੀ ਤਾਂ ਹੁਣ ਰਿਪੋਰਟ ਹੀ ਚੱਲਦੀ ਹੋਈ। ਕੀ ਕਹਿਣਾ ਚਾਹੁੰਦੇ ਸੀ? ਰਿਪੋਰਟ ਇਹਨਾਂ ਦੀ ਕਮੀ ਨਲਾਇਕੀ ਹੈ। ਤੁਸੀਂ ਪੈਸੇ ਮੰਗੋ, ਉਹਨਾਂ ਨੇ ਆਪ ਕਿਹਾ ਕਿ ਸਾਨੂੰ ਤਾਂ ਕੁਝ ਮੰਗਿਆ ਹੀ ਨਹੀਂ। ਕੀ ਇਕੱਲੇ ਨੰਬਰ ਕਹਿਣ ਦੇ ਲੋੜ ਨਹੀਂ, ਪੂਰੀ ਰਿਪੋਰਟ ਹੁੰਦੀ ਹੈ। ਜਦੋਂ ਵੀ ਕੋਈ ਹੜ੍ਹ ਆਉਂਦੇ ਆ, ਨੁਕਸਾਨ ਹੁੰਦਾ ਹੈ, ਸਟੇਟ ਗਵਰਨਮੈਂਟ ਪੂਰੀ ਹਰ ਡਿਟੇਲ ਲਿਖ ਕੇ ਭੇਜਦੀ ਹੁੰਦੀ ਹੈ ਸਰਕਾਰ ਨੂੰ। ਉਹਦੇ ਬੇਸਿਸ ਤੇ ਫਿਰ ਪੈਸਾ ਆਉਂਦਾ ਹੈ। ਇਹਨਾਂ ਨੇ ਅੱਜ ਤੱਕ ਵੀ ਰਿਪੋਰਟ ਦਿੱਤੀ, ਹੁਣ ਵੀ ਜਿਹੜੀ ਭੇਜੀ ਹੈ 13,000 ਕਰੋੜ ਦੀ, ਐਵੇਂ ਹੀ ਬਣਾ ਕੇ ਡਿਟੇਲ ਰਿਪੋਰਟ ਨਹੀਂ, ਤਾਂ ਹੀ ਹੁਣ ਇਹਨਾਂ ਦੀ ਨਲਾਇਕੀ ਕਰਕੇ ਫਲੱਡ ਹੋਏ ਆ ਤੇ ਆ ਜਿਹੜੇ ਹੁਣ ਮੁਆਵਜ਼ਾ ਨਹੀਂ ਮਿਲਣਾ।
ਇਹ ਨੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਿੱਧੇ ਜਿਹੜੇ ਨੇ ਤੰਜ ਕੱਸੇ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਕੋਲ, ਪੰਜਾਬ ਦੇ ਮੁੱਖ ਮੰਤਰੀ ਕੋਲ ਇੰਨੀ ਵੀ ਪਾਵਰ ਨਹੀਂ ਹੈ ਕਿ ਉਹ ਆਪਦੇ ਪੰਜਾਬ ਦੇ ਲੋਕਾਂ ਵਾਸਤੇ ਬੋਲ ਸਕੇ। ਉਹ ਉਡੀਕ ਕਰਦਾ ਰਹਿੰਦਾ ਹੈ ਜਿਹੜੇ ਨੇ ਫੋਨ ਕਾਲਾਂ ਦੀ ਕਿ ਕਦੋਂ ਦਿੱਲੀ ਤੋਂ ਫੋਨ ਆਵੇਗਾ ਤੇ ਕਦੋਂ ਮੈਂ ਡਿਸੀਜਨ ਲਵਾਂਗਾ ਤੇ ਕਦੋਂ ਮੈਂ ਅਗਾਂਹ ਜਾ ਕੇ ਕੇਂਦਰ ਸਰਕਾਰ ਨੂੰ, ਜਿਹੜੀ ਹੈ ਦਿੱਲੀ ਦੀ ਸਰਕਾਰ ਨੂੰ, ਯਾਨੀ ਕਿ ਭਾਜਪਾ ਸਰਕਾਰ ਨੂੰ ਦੱਸਾਂਗਾ, ਕਦੋਂ ਮੇਰੇ ਹੱਲ ਹੋਣਗੇ। ਇਸ ਚੀਜ਼ ਦਾ ਜਿਹੜਾ ਹੈ ਵਾਰ-ਵਾਰ ਉਡੀਕ ਕੀਤੀ ਜਾਂਦੀ ਹੈ। ਉਹ ਕਹਿੰਦਾ, ਉਹ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉਹ ਕਹਿੰਦੇ ਨੇ ਕਿ ਭਗਵੰਤ ਸਿੰਘ ਮਾਨ ਸਿਰਫ ਇੱਕ ਇਸਤੇਮਾਲ ਹੋ ਰਿਹਾ ਹੈ ਪੰਜਾਬ ਦੇ ਨਾਮ ਤੇ ਲੋਕਾਂ ਦੇ ਅੱਖਾਂ 'ਚ ਮਿੱਟੀ ਪਾਉਣ ਵਾਸਤੇ। ਹਾਲਾਂਕਿ ਇਹ ਸਾਰੀ ਸਰਕਾਰ ਕੇਜਰੀਵਾਲ ਦੇ ਹੱਥੋਂ ਚੱਲ ਰਹੀ ਹੈ ਪੰਜਾਬ ਦੀ, ਤਾਂ ਹੀ ਪੰਜਾਬ ਦਾ ਆਏ ਦਿਨ ਬੇੜਾ ਗਰਕ ਹੁੰਦਾ ਜਾ ਰਿਹਾ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਿੱਧੇ ਤੌਰ ਤੇ ਰਗੜ ਕੇ ਰੱਖ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੇ। ਧੰਨਵਾਦ।